ਅਸੀਂ ਠੇਡਾ ਖਾ ਕੇ ਵੀ ਗਿਰ ਜਾਂਦਾ ਸੀ ਕਿ ਚਲੋ ਬੱਚਾ ਥੱਕ ਕੇ ਹੋ ਜਾਂਦਾ, ਬੱਚੇ ਨੂੰ ਕਮੀ ਕਮਜ਼ੋਰੀ ਹੋਏਗੀ। ਚੈੱਕ ਕਰਾਉਣ ਗਿਆ, ਡਾਕਟਰ ਨੂੰ ਸ਼ੱਕ ਪਿਆ, ਉਹਨਾਂ ਨੇ ਇੱਕ ਐਕਟੀਵਿਟੀ ਕਰਾ ਕੇ ਵੇਖੀ ਤੇ ਉਹਨਾਂ ਨੇ ਇੱਕ ਟੈਸਟ ਲਿਖਿਆ ਸੀ ਜੈਨੇਟਿਕ। ਉਹਦੇ ਵਿੱਚ ਉਦੋਂ ਪਤਾ ਲੱਗਾ ਕਿ 4 ਸਾਲ ਦੇ ਵਿੱਚ ਬੱਚੇ ਨੂੰ ਇਹ ਬਿਮਾਰੀ ਹੈਗੀ। ਉਦੋਂ ਡਾਕਟਰਾਂ ਨੇ ਬੋਲਿਆ ਸੀ ਕਿ ਪਲੀਜ਼ ਤੁਸੀਂ ਸੇਵਾ ਕਰੋ, ਇਹਦਾ ਕੋਈ ਇਲਾਜ ਨਹੀਂ ਹੈਗਾ ਬੱਚੇ ਦਾ।
ਕੁਝ ਆਪਣੇ ਮਾਪਿਓ ਨੂੰ ਲੈ ਕੇ ਆਏ ਆ, ਮੈਂ ਆਪਣੇ ਬੱਚੇ ਲਈ ਆਈ ਆ, ਉਹਦੀ ਜ਼ਿੰਦਗੀ ਲਈ ਆਈ ਆ। ਬਹੁਤ ਮੈਂ ਹਾਰ ਚੁੱਕੀ ਆ ਇਸ ਟਾਈਮ ਤੇ, ਸਾਲ ਹੋ ਗਿਆ ਆ ਲੋਕਾਂ ਨੂੰ ਵਿਸ਼ਵਾਸ ਦਵਾਉਂਦੇ ਦਵਾਉਂਦੇ।
ਸਭ ਤੋਂ ਵਧੀਆ ਕਿਸਮਤ ਸਾਡੀ ਚੰਗੀ, ਉਹਨਾਂ ਨੇ 15 ਦਿਨ ਬਾਅਦ ਫੋਨ ਆਇਆ, ਕਹਿੰਦੇ ਕਿ ਹਾਂ ਵੀ ਤੁਹਾਡੇ ਬੱਚੇ ਤੇ ਦਵਾਈ ਲਾਗੂ ਏ, ਤੁਸੀਂ ਟੈਨਸ਼ਨ ਨਾ, ਪਰ ਪ੍ਰਿਸਕ੍ਰਿਪਸ਼ਨ ਤੁਸੀਂ 2-4 ਦਿਨ ਬਾਅਦ ਆ ਕੇ ਲੈ ਜਿਓ। ਜਦੋਂ ਅਸੀਂ ਗਏ, ਵਾਈਫ ਮੇਰੀ ਲੈਣ ਗਈ ਤੇ ਫਸਟ ਟਾਈਮ ਜਦੋਂ ਦੇਖਿਆ, ਵਾਈਫ ਮੇਰੀ ਨੇ ਲਿਆ ਸੀ, ਉਹਨਾਂ 3.2 ਮਿਲੀਅਨ US dollar ਲਿਖਿਆ ਸੀ, ਜੋ ਇੰਡੀਆ ਦਾ 27 ਕਰੋੜ ਰੁਪਇਆ ਬਣਦਾ ਸੀ।
ਤੇ ਇਹਦਾ 27 ਕਰੋੜ ਰੁਪਏ ਇਸ ਲਈ ਹੈ ਕਿਉਂਕਿ ਪੇਟੈਂਟ ਹੈ ਕੰਪਨੀ, ਜਦੋਂ ਤੱਕ ਉਹ ਆਪਣਾ ਪੂਰਾ ਪੈਸਾ ਨਹੀਂ ਕੰਪਲੀਟ ਕਰੇਗੀ, ਕਿਉਂਕਿ ਉਹਨਾਂ ਨੇ ਵੀ ਬਹੁਤ ਸਾਲ ਲਾ ਕੇ ਇਸ ਦਵਾਈ ਨੂੰ ਕੱਢਿਆ, ਆਪਣਾ ਬਹੁਤ ਪੈਸਾ ਲਾਇਆ, ਆਪਣੀ ਰਿਸਰਚ ਲਾਈ, 40 ਸਾਲ ਲਾਏ ਉਹਨਾਂ ਨੇ ਇਸ ਬਿਮਾਰੀ ਦੀ ਦਵਾਈ ਕੱਢਣ ਲਈ।
ਉਹਦੀ ਕਾਪੀ ਕੋਈ ਨਹੀਂ ਕਰ ਸਕਦਾ।
ਤੇ ਹੁਣ 40 ਸਾਲ ਉਹਨਾਂ ਨੇ ਉਹ ਜਿਹੜਾ ਪੈਸਾ ਲਾਇਆ ਉਹ ਕੰਪਲੀਟ ਕਰਨ ਲਈ ਉਹ ਪੈਸੇ ਤੇ ਮੰਗਣਗੇ। ਇਹ ਦੁਨੀਆ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ, ਕਿਉਂਕਿ ਇਹਦੇ ਵਿੱਚ ਇੱਕ ਬੱਚਾ ਜਦੋਂ ਆਪਣੇ ਪੂਰੇ ਹੋਸ਼ੋ ਹਵਾਸ 'ਚ ਆ ਜਾਂਦਾ ਆ, ਜਦੋਂ ਉਹਦੇ ਖੇਡਣ ਕੁੱਦਣ ਦਾ ਟਾਈਮ ਹੁੰਦਾ, ਉਦੋਂ ਉਹ ਬੈੱਡ ਤੇ ਆ ਜਾਂਦਾ ਤੇ ਉਹਦਾ ਪਹਿਲਾ ਸਵਾਲ ਆਪਣੇ ਮਾਪਿਓ ਤੋਂ ਹੀ ਹੁੰਦਾ ਕਿ ਮੈਨੂੰ ਕੀ ਹੋਇਆ। ਇਹ ਜੇ ਲਿਖਿਆ ਉਹਨੇ ਸੇਵ ਇਸ਼ਮੀਤ, ਇੱਕ ਬੱਚੇ ਦਾ ਹੌਸਲਾ ਆ ਜਿਹੜਾ ਸੋਚਦਾ ਕਿ ਮੇਰਾ ਬੇਟਾ ਠੀਕ ਹੋ ਸਕਦਾ। ਇਹ ਜ਼ਿੰਦਗੀ ਦਿੱਤੀ ਉਹਨੇ ਮੇਰੇ ਹੱਥ 'ਚ। ਉਹਦੇ ਮਾਪਿਓ ਨੇ ਦੱਸਿਆ ਮੈਨੂੰ ਕਿ ਉਹ ਗੋਲਕ ਆਪਣੇ ਨਾਲ ਰੱਖਦਾ ਆ ਤੇ ਜਿੱਥੇ ਉਹਨੂੰ ਖਾਣ ਨੂੰ ਪੈਸੇ ਮਿਲਦੇ ਆ, ਖਰਚਣ ਨੂੰ ਮਿਲਦੇ ਆ, ਉਸ ਗੋਲਕ 'ਚ ਪਾ ਦਿੰਦਾ ਆ। ਜਦੋਂ ਉਸ ਬੱਚੇ ਨੇ ਉਹ ਗੋਲਕ ਮੇਰੇ ਹੱਥ 'ਚ ਦਿੱਤੀ ਨਾ, ਤਾਂ ਮੈਨੂੰ ਇੱਦਾਂ ਲੱਗਿਆ ਕਿ ਮੇਰੇ ਬੇਟੇ ਦੀ ਜ਼ਿੰਦਗੀ ਮੇਰੇ ਹੱਥ 'ਚ ਦੇਤੀ ਉਹਨੇ।
ਮੈਨੂੰ ਆਪਣੀ ਕੌਮ ਤੇ ਪੂਰਾ ਵਿਸ਼ਵਾਸ ਹੈ, ਅਗਰ ਇਹ ਬਾਹਰ ਜਾ ਕੇ ਲੋਕਾਂ ਲਈ ਹੜ੍ਹਾਂ ਦੇ ਵਿੱਚ, ਸੁਨਾਮੀਆਂ ਦੇ ਵਿੱਚ ਤੇ ਭੁਚਾਲਾਂ ਦੇ ਵਿੱਚ ਖੜ੍ਹ ਸਕਦੀ ਹੈ, ਤੇ ਪੰਜਾਬ ਮੇਰੇ ਲਈ ਨਹੀਂ ਖੜ੍ਹ ਸਕਦਾ ਕੀ?
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਸੀ। ਇੱਕ ਪਾਸੇ ਅਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀਆਂ ਉਮਰਾਂ ਬਾਰੇ ਜਦੋਂ ਸੋਚਦੇ ਹਾਂ ਤੇ ਮਨ ਦੇ ਵਿੱਚ ਇੱਕ ਉਦਾਸੀ ਜਿਹੀ ਛਾ ਜਾਂਦੀ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਜਿਹੜੇ ਹੈ ਉਹ ਪਿਤਾ ਦੇ ਨਾਲੋਂ ਬੱਚੇ ਵਿਛੜ ਗਏ ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਆਈ ਸੀ। ਇੱਕ ਮਾਂ, ਇੱਕ ਪਿਓ ਆਪਣੇ ਬੱਚੇ ਦੇ ਇਲਾਜ ਲਈ ਇੱਥੇ ਡੋਨੇਸ਼ਨ ਇਕੱਠੀ ਕਰ ਰਹੇ ਆ। ਵੀਰ ਦਾ ਨਾਮ ਹਰਪ੍ਰੀਤ ਸਿੰਘ ਹੈ, ਜੋ ਕਿ ਫੌਜ ਦੇ ਵਿੱਚ ਹੈ। ਇਹਨਾਂ ਦੇ ਬੱਚੇ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਜਿਹਦੀ ਕਹਿ ਸਕਦੇ ਹਾਂ ਕਿ ਇਲਾਜ ਆ ਜਿਹੜਾ ਉਹ 27 ਕਰੋੜ ਰੁਪਏ ਦੇ ਵਿੱਚ ਹੋਵੇਗਾ। ਉਹਦੀ ਡੋਨੇਸ਼ਨ ਇਕੱਠੀ ਕਰਨ ਦੇ ਲਈ ਭੈਣ ਤੇ ਉਹਨਾਂ ਦੇ ਹਸਬੈਂਡ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਆ ਬਾਈ ਤੁਹਾਡਾ? ਔਰ
ਭੈਣ ਜੀ, ਮੈਂ ਜ਼ਿਲ੍ਹਾ ਅੰਮ੍ਰਿਤਸਰ ਤੇ ਜੰਡਿਆਲਾ ਗੁਰੂ ਦਾ ਰਹਿਣ ਵਾਲਾ।
ਕੀ ਬਿਮਾਰੀ ਕੀ ਹੈ ਬਈ, ਬੱਚੇ ਨੂੰ ਕਿਵੇਂ ਪਤਾ ਲੱਗਿਆ, ਦਿੱਕਤ ਕੀ ਆਈ?
ਭੈਣੇ, ਮੇਰਾ ਬੱਚਾ ਹੁਣ 9 ਸਾਲ ਤੇ ਫਰਵਰੀ ਦੀ 11 ਤਰੀਕ ਨੂੰ ਉਹਨੇ 10 ਸਾਲ ਦਾ ਕੰਪਲੀਟ ਹੋ ਜਾਣਾ ਵਾ। ਤੇ ਬੱਚਾ ਮੇਰਾ 4 ਸਾਲ ਦਾ ਸੀ ਜਦੋਂ ਬਿਮਾਰੀ ਬਾਰੇ ਪਤਾ ਚੱਲਿਆ। ਇਹ ਨਾ ਥੱਕ ਜਾਂਦਾ ਸੀ ਬਹੁਤ ਜ਼ਿਆਦਾ। ਬੱਚੇ ਤੁਹਾਨੂੰ ਪਤਾ ਸਾਰਾ ਸਾਰਾ ਦਿਨ ਖੇਡਦੇ ਰਹਿਣ, ਥੱਕਦੇ ਨਹੀਂ ਆ, ਕਿਤੇ ਨਾ ਕਿਤੇ ਡਿੱਗਦੇ ਰਹਿਣਾ, ਕਿਤੇ ਕਿਤੇ ਡਿੱਗਦੇ ਰਹਿਣਾ, ਲੰਮੇ ਪੈ ਜਾਣਾ ਕਿ ਹਾਂ ਮੈਂ ਥੱਕ ਗਿਆ, ਥੱਕ ਗਿਆ। ਤਾਂ ਅਸੀਂ ਸੋਚਿਆ ਚਲੋ ਕੈਲਸ਼ੀਅਮ ਦੀ ਕਮੀ ਹੋਏਗੀ ਕੋਈ ਨਾ ਕੋਈ, ਜਾਂ ਖੂਨ ਦੀ ਕਮੀ ਹੋਏਗੀ। ਅਸੀਂ ਠੇਡਾ ਖਾ ਕੇ ਵੀ ਗਿਰ ਜਾਂਦਾ ਸੀ ਕਿ ਚਲੋ ਬੱਚਾ ਥੱਕ ਕੇ ਹੋ ਜਾਂਦਾ, ਬੱਚੇ ਨੂੰ ਕਮੀ ਕਮਜ਼ੋਰੀ ਹੋਏਗੀ। ਤੇ ਮੇਰੇ ਵਾਈਫ ਮੇਰੀ ਆਪਣੇ ਘਰ ਗਈ ਸੀ, ਵਾਈਫ ਮੇਰੀ ਹਿਮਾਚਲ ਦੀ ਰਹਿਣ ਵਾਲੀ ਹੈ ਧਰਮਸ਼ਾਲਾ ਤੋਂ, ਤੇ ਘਰ ਤੋਂ ਬੈਕ ਤੇ ਇਹਨਾਂ ਦੀ ਅੰਮ੍ਰਿਤਸਰ ਤੋਂ ਹੀ ਹੈ। ਤੇ ਇਹਨਾਂ ਨੇ ਕੀ ਸੀ ਬਾਅਦ ਉੱਥੇ ਚੈੱਕ ਕਰਾਉਣ ਗਿਆ, ਡਾਕਟਰ ਨੂੰ ਸ਼ੱਕ ਪਿਆ, ਉਹਨਾਂ ਨੇ ਇੱਕ ਐਕਟੀਵਿਟੀ ਕਰਾ ਕੇ ਵੇਖੀ ਤੇ ਉਹਨਾਂ ਨੇ ਇੱਕ ਟੈਸਟ ਲਿਖਿਆ ਸੀ ਜੈਨੇਟਿਕ, ਉਹਦੇ ਵਿੱਚ ਉਦੋਂ ਪਤਾ ਲੱਗਾ ਕਿ 4 ਸਾਲ ਦੇ ਵਿੱਚ ਬੱਚੇ ਨੂੰ ਇਹ ਬਿਮਾਰੀ ਹੈਗੀ। ਉਦੋਂ ਡਾਕਟਰਾਂ ਨੇ ਬੋਲਿਆ ਸੀ ਕਿ ਪਲੀਜ਼ ਤੁਸੀਂ ਸੇਵਾ ਕਰੋ, ਇਹਦਾ ਕੋਈ ਇਲਾਜ ਨਹੀਂ ਹੈਗਾ ਬੱਚੇ ਦਾ। ਹਾਂਜੀ, ਤੇ ਆਂਦੇ ਕਿ ਬੱਚਾ 15 16 ਸਾਲ 17 ਸਾਲ ਹੀ ਕੱਢ ਪਾਉਂਦਾ, ਇਹ ਤੋਂ ਜ਼ਿਆਦਾ ਨਹੀਂ ਜੀ ਪਾਉਂਦਾ ਬੱਚਾ। ਤੇ ਉਦੋਂ ਤੋਂ ਹੀ ਬਸ ਇਹੋ ਹੀ ਦੀਦੀ ਕਿ ਮੈਨੂੰ ਫਿਰ ਪਠਾਨਕੋਟ ਡਾਕਟਰਾਂ ਨੇ ਰੈਫਰ ਕੀਤਾ।
ਉਦੋਂ ਤੋਂ ਹੀ ਲਗਾਤਾਰ ਇਲਾਜ ਵਾਸਤੇ
ਉਸ ਤੋਂ ਬਾਅਦ ਮੈਨੂੰ ਦਿੱਲੀ ਭੇਜਤਾ ਇਹਨਾਂ ਨੇ ਟ੍ਰੀਟਮੈਂਟ ਦੇ ਲਈ ਕਿ ਚਲੋ ਉੱਥੇ ਜਾ ਕੇ ਬੱਚੇ ਦੀ ਕੇਅਰ, ਇਹ ਬਿਮਾਰੀ ਕੇਅਰ ਮੰਗਦੀ ਜ਼ਿਆਦਾ ਬੱਚੇ ਨੂੰ। ਕਿ ਇਹ ਡਾਕਟਰ ਬੋਲਦੇ ਸੀ ਕਿ ਤੁਸੀਂ 4 ਸਾਲ ਦੇ ਪਤਾ ਲੱਗਾ, ਕਹਿੰਦੇ ਕਿ ਤੁਸੀਂ ਆਸ ਨਾ ਛੱਡੋ, ਰਿਸਰਚ ਚੱਲ ਰਹੀ ਇਹਦੇ ਉੱਤੇ, ਦਵਾਈ ਕੋਈ ਪਤਾ ਨਹੀਂ ਕਿ ਆਉਣ ਵਾਲੇ ਸਾਲਾਂ ਵਿੱਚ ਜਲਦੀ ਜਲਦੀ ਦਵਾਈ ਆ ਜੇ। ਤੇ ਉਹੀ ਅਸੀਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ, ਬਾਬਾ ਦਵਾਈ ਆ ਜੇ, ਦਵਾਈ ਆ ਜੇ। ਤੇ ਰੀਸੈਂਟ ਸਾਨੂੰ ਪਿਛਲੇ ਸਾਲ ਅਕਤੂਬਰ ਨਵੰਬਰ 'ਚ, ਨਵੰਬਰ ਦਸੰਬਰ ਸਾਨੂੰ ਪਤਾ ਲੱਗਾ ਕਿ ਅਮਰੀਕਾ ਨੇ ਇਹਦਾ ਇੱਕ ਇੰਜੈਕਸ਼ਨ ਕੱਢਿਆ ਹੈ ਜਿਹਨੂੰ ਜੀਨ ਥੈਰੇਪੀ ਬੋਲਦੇ ਨੇ। ਤੇ ਉਹਦੇ ਲਈ ਫਿਰ ਅਸੀਂ ਆਪਣੇ ਇਹ ਵੀ ਮੇਰੀ ਵਾਈਫ ਟੀਚਰ ਸੀ, ਇਹਦੇ ਸਟੂਡੈਂਟਸ ਕੁਛ ਅਮਰੀਕਾ ਦੇ ਵਿੱਚ ਬਾਹਰਲੀ ਸਿਟੀ ਦੇਸ਼ ਦੇ ਵਿੱਚ ਪੜ੍ਹਾਉਂਦੀ ਸੀ ਬੱਚਿਆਂ ਨੂੰ, ਉਹ ਮੈਡੀਕਲ ਲਾਈਨ ਤੋਂ। ਉਹਨਾਂ ਨੇ ਦੱਸਿਆ ਕਿ ਇੱਦਾਂ ਵੀ ਮੈਮ ਤੁਸੀਂ ਪਤਾ ਕਰੋ ਕਿ ਇੰਜੈਕਸ਼ਨ ਜਿਹੜਾ ਵਾ ਇੱਥੇ ਅਮਰੀਕਾ 'ਚ ਤੇ ਮਿਲ ਰਿਹਾ ਸਾਰਿਆਂ ਨੂੰ ਬੱਚਿਆਂ ਨੂੰ, ਤੇ ਤੁਹਾਨੂੰ ਇੰਡੀਆ 'ਚ ਹੋ ਸਕਦਾ ਕਿ ਨਹੀਂ ਹੋ ਸਕਦਾ। ਫਿਰ ਅਸੀਂ ਡਾਕਟਰਸ ਨੂੰ ਜਾ ਕੇ ਮਿਲੇ ਆਪਣੇ RR army hospital ਵਿੱਚ, ਕਹਿੰਦੇ ਕਿ ਬਈ ਸਾਨੂੰ ਤੇਰੇ ਬਾਰੇ ਪਤਾ ਨਹੀਂ ਕੁਛ ਵੀ, ਤੁਸੀਂ ਏਮਸ 'ਚ ਹੀ ਪਤਾ ਕਰੋ। ਏਮਸ ਗਏ, ਏਮਸ ਵਾਲਿਆਂ ਨੇ ਬੋਲਿਆ ਹਾਂ ਕਿ ਇੰਜੈਕਸ਼ਨ ਤਾਂ ਹੈ ਪਰ ਇਹਦਾ ਖਰਚਾ ਬਹੁਤ ਜ਼ਿਆਦਾ ਹੈ, ਤੁਸੀਂ ਅਫੋਰਡ ਨਹੀਂ ਕਰ ਪਾਓਗੇ। ਤੇ ਮੈਂ ਬੋਲਿਆ ਨਹੀਂ ਕੋਈ ਨਹੀਂ ਯਾਰ, ਮੈਂ ਆਰਮੀ ਦੇ ਵਿੱਚ ਹੈ, ਮੇਰੀ ਫੌਜ ਕਰੇਗੀ ਜਿੰਨਾ ਮਰਜ਼ੀ ਹੋਵੇ। ਫਿਰ ਉਹਨਾਂ ਨੇ ਮੈਂ ਹੱਥ ਪੱਲਾ ਜੋੜਿਆ, ਕਹਿੰਦੇ ਠੀਕ ਹੈ ਅਸੀਂ ਤੁਹਾਨੂੰ ਪ੍ਰਿਸਕ੍ਰਿਪਸ਼ਨ ਦੇ ਦਾਂਗੇ, ਅਸੀਂ ਗੱਲ ਕਰਾਂਗੇ, ਤੁਸੀਂ ਆਪਣੇ ਬੱਚੇ ਡਾਕੂਮੈਂਟ ਦੇ ਜਾਓ, ਇਹਦੇ 'ਤੇ ਦਵਾਈ ਲਾਗੂ ਹੈ ਕਿ ਨਹੀਂ ਹੈ। ਫਿਰ ਉਹਨਾਂ ਨੇ ਅਸੀਂ ਟੈਸਟ ਵਗੈਰਾ ਦਿੱਤੀ। ਫਿਰ ਸਭ ਤੋਂ ਵਧੀਆ ਕਿਸਮਤ ਸਾਡੀ ਚੰਗੀ, ਉਹਨਾਂ ਨੇ 15 ਦਿਨ ਬਾਅਦ ਫੋਨ ਆਇਆ, ਕਹਿੰਦੇ ਕਿ ਹਾਂ ਵੀ ਤੁਹਾਡੇ ਬੱਚੇ 'ਤੇ ਦਵਾਈ ਲਾਗੂ ਹੈ, ਤੁਸੀਂ ਟੈਨਸ਼ਨ ਨਾ, ਪਰ ਪ੍ਰਿਸਕ੍ਰਿਪਸ਼ਨ ਤੁਸੀਂ 2-4 ਦਿਨ ਬਾਅਦ ਆ ਕੇ ਲੈ ਜਿਓ। ਜਦੋਂ ਅਸੀਂ ਗਏ, ਵਾਈਫ ਮੇਰੀ ਲੈਣ ਗਈ ਤੇ ਫਸਟ ਟਾਈਮ ਜਦੋਂ ਦੇਖਿਆ ਤੇ ਵਾਈਫ ਮੇਰੀ ਨੇ ਲਿਆ ਸੀ, ਤੇ ਉਹਨਾਂ 3.2 ਮਿਲੀਅਨ US dollar ਲਿਖਿਆ ਸੀ, ਜੋ ਇੰਡੀਆ ਦਾ 27 ਕਰੋੜ ਰੁਪਇਆ ਬਣਦਾ ਸੀ। ਤੇ ਸਾਨੂੰ ਸੁਣ ਕੇ ਹੈਰਾਨੀ ਹੋ ਗਈ, ਚਲੋ ਰੱਬ ਨੇ ਇੱਕ ਆਸ ਜਗਾਤੀ, ਪਰ ਆਸ ਵੀ ਐਡੀ ਵੱਡੀ ਸੀ ਕਿ ਪੂਰਾ ਕਰਨਾ ਬਹੁਤ ਮੁਸ਼ਕਿਲ ਸੀ ਉਹਨੂੰ, ਪੈਸੇ ਬਹੁਤ ਜ਼ਿਆਦਾ। ਫਿਰ ਹੌਲੀ ਹੌਲੀ ਕਰਦੇ ਹੋਏ ਅਸੀਂ ਕਿਤੇ ਕਿਸੇ ਨੂੰ ਪੁੱਛੋ, ਕਿਤੇ ਕਿਸੇ ਨੂੰ। ਫਿਰ ਮੇਰੇ ਅਫਸਰ ਸੀ ਇੱਕ ਕਰਨਲ ਸਾਹਿਬ ਸੀ, ਉਹਨਾਂ ਦੇ ਬੱਚੇ ਦਾ ਵੀ ਕੋਈ ਕੈਂਸਰ ਸੀ ਉਹਨਾਂ ਦੇ ਬੱਚੇ ਨੂੰ। ਇੰਡੀਆ 'ਚ ਘੱਟ ਚਾਂਸ ਸੀ ਉਹਨਾਂ ਦੇ ਬਚਣ ਦੇ ਤੇ ਫੋਰਨ ਦੇ ਵਿੱਚ ਜ਼ਿਆਦਾ ਸੀ।
ਤੇ ਉਹਨਾਂ ਨੂੰ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਕਰਾਊਡ ਫੰਡਿੰਗ ਕੀਤੀ ਸੀ ਤੇ ਪੂਰੀ ਦੁਨੀਆ ਮਿਲ ਕੇ ਕਰਾਊਡ ਫੰਡਿੰਗ ਕਰਦੀ। ਪਰ ਉਹਦੇ ਲਈ ਕੀ ਹੁੰਦਾ, ਕੋਈ ਸਪੈਸ਼ਲ ਅਕਾਊਂਟ ਖੋਲ੍ਹਣਾ ਪੈਂਦਾ ਕੋਈ ਨਾ ਕੋਈ। ਆਂਦੇ ਇੰਪੈਕਟ ਗੁਰੂ, ਕੇਟੋ, ਕਰਾਊਡ ਫੰਡਿੰਗ ਪਲੇਟਫਾਰਮ ਤੁਸੀਂ ਗੂਗਲ 'ਚ ਕੱਢੋਗੇ, ਤੁਹਾਨੂੰ ਪਤਾ ਲੱਗ ਜਾਏਗਾ, 4-5 ਹੁੰਦੇ ਨੇ, ਕੇਟੋ, ਮਿਲਾਪ, ਇੰਪੈਕਟ ਗੁਰੂ। ਤੇ ਇਸ ਤਰੀਕੇ ਨਾਲ ਸਾਨੂੰ ਪਤਾ ਲੱਗਾ ਕਿ ਇੰਪੈਕਟ ਗੁਰੂ 'ਚ ਅਕਾਊਂਟ ਖੋਲ੍ਹਣ ਦੇ ਨਾਲ ਕੋਈ ਲਿਮਿਟ ਨਹੀਂ ਹੁੰਦੀ, ਭਾਵੇਂ ਇੱਕ ਇੱਕ 27 ਕਰੋੜ ਬੰਦਾ ਇੱਕ ਇੱਕ ਰੁਪਇਆ ਵੀ ਇੱਕ ਟਾਈਮ 'ਤੇ ਖੜਾ ਹੋ ਕੇ ਪੈਸਾ ਪਾ ਦੇਗਾ ਤਾਂ ਵੀ ਉਹ 'ਚ ਆ ਜਾਏਗਾ, ਨਹੀਂ ਤਾਂ ਨਾਰਮਲ ਅਕਾਊਂਟ 'ਚ ਟ੍ਰਾਂਜੈਕਸ਼ਨ ਫੇਲ ਹੋ ਜਾਂਦੀ ਹੈ 10-15 ਦਿਨ। ਮੈਂ ਇਹ 'ਚ ਅਕਾਊਂਟ ਖੁਲਾਇਆ, ਉਦੋਂ ਤੋਂ ਅਸੀਂ ਹੁਣ ਫੰਡਿੰਗ ਕਰ ਰਹੇ, ਸਾਨੂੰ 1 ਸਾਲ ਹੋ ਗਿਆ ਦੀਦੀ, ਤੇ ਸਾਡਾ 5.5 ਕਰੋੜ ਇਕੱਠਾ ਹੋਇਆ ਹੁਣ ਤੱਕ।
ਇੱਕ ਇੰਜੈਕਸ਼ਨ 27 ਕਰੋੜ ਦਾ ਤੇ ਇੱਕ ਨਾਲ ਠੀਕ ਹੋ ਜਾਊਗਾ ਬੱਚਾ?
ਹਾਂਜੀ ਭੈਣੇ, ਡਾਕਟਰਸ ਨੇ ਪੂਰਾ ਇਹਦੇ ਉੱਤੇ FDA approval ਦਵਾਈ ਹੋਈ ਹੈ, DGCI approval ਨਹੀਂ ਹੈ, ਕਿਉਂਕਿ ਜਿਹੜੀ FDA approval ਹੁੰਦੀ ਆ ਉਹ ਫੋਰਨ ਕੰਟਰੀ ਦੇ ਵਿੱਚ ਜਿਹੜੇ ਉਹਨਾਂ ਨੇ FDA approval ਕੀਤਾ ਕਿ FDA ਦਾ ਮਤਲਬ ਜੋ
ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਜਦੋਂ ਵੀ ਕੋਈ ਕੰਟਰੀ ਕੋਈ ਵੀ ਇਲਾਜ ਕਰਦੀ ਹੈ, ਭਾਵੇਂ ਉਹ ਕੈਂਸਰ ਦਾ ਜਦੋਂ ਕੱਢਿਆ ਸੀ ਅੱਜ ਤੋਂ 10 ਸਾਲ ਪਹਿਲਾਂ, ਉਹ ਹਰ ਕੰਟਰੀ ਦਾ ਇੱਕ ਪੇਟੈਂਟ ਹੁੰਦਾ। ਪੇਟੈਂਟ ਮਤਲਬ ਕਿ 10 ਸਾਲ ਤੱਕ ਬਣ ਜਾਂਦਾ ਕਿ ਕੋਈ ਹੋਰ ਕੰਟਰੀ ਇਸ ਦਵਾਈ ਨੂੰ ਨਹੀਂ ਬਣਾ ਸਕਦੀ, ਨਾ ਹੀ ਦੇ ਸਕਦੀ ਹੈ। ਤੇ USA ਨੇ ਇਹਨੂੰ FDA approve ਕਰਾਤਾ ਕਿ ਹਾਂ ਵੀ ਇਹ ਜੈਨੂਇਨ ਹੈ। 10 ਸਾਲ ਪਹਿਲਾਂ ਦਾ ਟਰੀਟਮੈਂਟ ਟਰਾਇਲ ਸ਼ੁਰੂ ਹੋਇਆ ਸੀ ਤੇ ਬਹੁਤ ਸਾਰੇ ਬੱਚਿਆਂ ਨੂੰ ਲੱਗ ਚੁੱਕਿਆ ਤੇ ਬੱਚੇ ਠੀਕ ਨੇ। ਤੇ ਇਹਦਾ 27 ਕਰੋੜ ਰੁਪਏ ਇਸ ਲਈ ਹੈ ਕਿਉਂਕਿ ਪੇਟੈਂਟ ਹੈ ਕੰਪਨੀ, ਜਦੋਂ ਤੱਕ ਉਹ ਆਪਣਾ ਪੂਰਾ ਪੈਸਾ ਨਹੀਂ ਕੰਪਲੀਟ ਕਰੇਗੀ, ਕਿਉਂਕਿ ਉਹਨਾਂ ਨੇ ਵੀ ਬਹੁਤ ਸਾਲ ਲਾ ਕੇ ਇਸ ਦਵਾਈ ਨੂੰ ਕੱਢਿਆ, ਆਪਣਾ ਬਹੁਤ ਪੈਸਾ ਲਾਇਆ, ਆਪਣੀ ਰਿਸਰਚ ਲਾਈ, 40 ਸਾਲ ਲਾਏ ਉਹਨਾਂ ਨੇ ਇਸ ਬਿਮਾਰੀ ਦੀ ਦਵਾਈ ਕੱਢਣ ਲਈ।
ਉਹਦੀ ਕਾਪੀ ਕੋਈ ਨਹੀਂ ਕਰ ਸਕਦਾ।
ਤੇ ਹੁਣ 40 ਸਾਲ ਉਹਨਾਂ ਨੇ ਉਹ ਜਿਹੜਾ ਪੈਸਾ ਲਾਇਆ ਉਹ ਕੰਪਲੀਟ ਕਰਨ ਲਈ ਉਹ ਪੈਸੇ ਤੇ ਮੰਗਣਗੇ ਹੀ। ਤੇ ਉਹਨਾਂ ਨੇ ਜੈਨੂਇਨਸਿਟੀ ਵਿਖਾਈ ਹੈ। ਤੁਸੀਂ ਆਪ ਵੀ ਗੂਗਲ 'ਚ ਸਰਚ ਕਰ ਸਕਦੇ ਹੋ, ਸਰੈਪਟਾ ਕੰਪਨੀ ਹੈ ਜਿਹਨੇ ਇਹ ਟਰੀਟਮੈਂਟ ਕੱਢਿਆ ਆ। ਤੇ DMD ਸਭ ਤੋਂ ਪਹਿਲਾਂ ਮੈਂ ਲੋਕਾਂ ਨੂੰ ਅਰਦਾਸ ਕਰੂੰਗੀ ਕਿ ਗੂਗਲ ਬਹੁਤ ਬੇਅੰਤ ਆ, ਉਹਦੇ ਵਿੱਚ DMD ਬਿਮਾਰੀ ਪਾਇਓ, ਤੁਸੀਂ ਆਪ ਨਾ ਤੇ ਵੇਖ ਸਕੋਗੇ, ਨਾ ਤੇ ਜਰ ਸਕੋਗੇ, ਨਾ ਤਾਂ ਤੁਸੀਂ ਉਦੋਂ ਸਾਡਾ ਦੁੱਖ ਸਮਝੋਗੇ, ਕਿਉਂਕਿ ਇਹ ਦੁਨੀਆ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ। ਕਿਉਂਕਿ ਇਹਦੇ ਵਿੱਚ ਇੱਕ ਬੱਚਾ ਜਦੋਂ ਆਪਣੇ ਪੂਰੇ ਹੋਸ਼ੋ ਹਵਾਸ 'ਚ ਆ ਜਾਂਦਾ ਆ, ਜਦੋਂ ਉਹਦੇ ਖੇਡਣ ਕੁੱਦਣ ਦਾ ਟਾਈਮ ਹੁੰਦਾ, ਉਦੋਂ ਉਹ ਬੈੱਡ 'ਤੇ ਆ ਜਾਂਦਾ ਤੇ ਉਹਦਾ ਪਹਿਲਾ ਸਵਾਲ ਆਪਣੇ ਮਾਂ ਪਿਓ ਤੋਂ ਹੀ ਹੁੰਦਾ ਕਿ ਮੈਨੂੰ ਕੀ ਹੋਇਆ। ਤੇ ਉਹ ਸਵਾਲ ਮੇਰਾ ਬੇਟਾ, ਬਾਬਾ ਜੀ ਦੀ ਮਿਹਰ ਆ ਕਿ ਪੂਰੇ ਇਹ ਡਾਕਟਰਸ ਵੀ ਕਹਿੰਦੇ ਨੇ ਕਿ ਇਹ ਬਾਬਾ ਜੀ ਦੀ ਮਿਹਰ ਹੈ ਕਿ ਤੁਹਾਡਾ ਬੱਚਾ ਹਜੇ ਵੀ ਤੁਰ ਫਿਰ ਰਿਹਾ, ਨਹੀਂ ਤੇ ਇਹਦੀ ਉਮਰ ਦੇ ਬੱਚੇ ਬੈੱਡ ਤੇ ਆ ਜਾਂਦੇ ਆ।
ਭੱਜਦਾ ਫਿਰਦਾ ਹਾਲੀ ਵੀ ਚਲੋ ਪ੍ਰੋਬਲਮ।
ਤੇ ਮੈਂ ਨਹੀਂ ਚਾਹੁੰਦੀ ਕਿ ਉਹਨੂੰ ਕੁਛ ਵੀ ਹੋਵੇ, ਤੇ ਮੇਰੇ ਕੋਲ ਇਸ ਲਈ 6 ਮਹੀਨੇ ਸਾਲ ਹੈਗੇ ਪੈਸੇ ਇਕੱਠੇ ਕਰਨ ਨੂੰ। 27 ਕਰੋੜ ਦਾ ਇੰਜੈਕਸ਼ਨ ਸੁਣ ਕੇ ਲੋਕਾਂ ਨੂੰ ਲੱਗਦਾ ਬਾਈ 27 ਕਰੋੜ ਰੁਪਇਆ, ਤੇ ਅਗਰ ਤੁਸੀਂ ਸੋਚੋ ਕਿ ਸਿਰਫ 500 ਰੁਪਇਆ 5 ਲੱਖ ਬੰਦਾ ਦੇ ਦੇਗਾ ਨਾ, ਤਾਂ ਵੀ 25 ਕਰੋੜ ਹੋ ਜਾਏਗਾ। 5 ਕਰੋੜ ਮੈਂ ਕਰ ਚੁੱਕੀ ਹਾਂ, ਉਹ ਵੀ ਲੋਕਾਂ ਦੇ ਇੱਕ ਹੌਸਲੇ ਤੇ ਹਿੰਮਤ ਤੇ ਉਹਨਾਂ ਦੀ ਸੋਚ ਕਰਕੇ ਹੀ ਹੈ ਕਿ ਲੋਕਾਂ ਨੇ ਬਹੁਤ ਹੌਸਲਾ ਵਿਖਾਇਆ ਕਿ ਨਹੀਂ ਹੋਏਗਾ ਜ਼ਰੂਰ, ਤੁਸੀਂ ਟੈਨਸ਼ਨ ਨਾ ਲਓ। ਛੋਟੇ ਛੋਟੇ ਬੱਚੇ ਵੀ 20-20 30-30 ਰੁਪਏ ਦੇ ਕੇ ਜਾ ਰਹੇ, ਜਿਹੜੇ ਇੱਥੇ ਖਰਚਣ ਆਏ ਆ। ਅੱਜ ਇੱਕ ਬੱਚਾ ਆ, ਉਹਨੇ ਸ਼ਾਇਦ ਸੋਸ਼ਲ ਮੀਡੀਆ ਤੇ ਸਾਡੀ ਵੀਡੀਓ ਵੇਖੀ ਸੀ, ਮੈਂ ਤੁਹਾਨੂੰ ਗੋਲਕ ਵਿਖਾਊਂਗੀ, ਉਹਨੇ ਉਸ ਤੇ ਸਾਡੀ ID ਦਾ ਨਾਮ ਲਿਖਿਆ ਆ Save Ishmeet, Ishmeet fights against DMD। ਬਹੁਤ ਸੋਹਣਾ ਸਜਾਇਆ ਗੋਲਕ ਨੂੰ ਤੇ 6 ਮਹੀਨੇ ਲਾ ਕੇ ਉਸ ਗੋਲਕ 'ਚ ਆਪਣੇ ਬਰਥਡੇ ਦੇ ਜਿਹੜੇ ਪੈਸੇ ਉਹ ਇਕੱਠੇ ਕਰਨੇ ਸੀ, ਉਹ ਇਕੱਠੇ ਕੀਤੇ ਆ। ਕੁਦਰਤੀ ਉਹ ਬੱਚਾ ਆਪਣੇ ਮਾਪਿਓ ਨੂੰ ਲੱਭਦਾ ਲੱਭਦਾ ਆਇਆ ਆ, ਗੋਲਕ ਆਪਣੇ ਨਾਲ ਹੀ ਰੱਖਦਾ ਆ। ਉਹਦੇ ਮਾਪਿਓ ਨੇ ਦੱਸਿਆ ਮੈਨੂੰ ਕਿ ਉਹ ਗੋਲਕ ਆਪਣੇ ਨਾਲ ਰੱਖਦਾ ਆ ਤੇ ਜਿੱਥੇ ਉਹਨੂੰ ਖਾਣ ਨੂੰ ਪੈਸੇ ਮਿਲਦੇ ਆ, ਖਰਚਣ ਨੂੰ ਮਿਲਦੇ ਆ, ਉਸ ਗੋਲਕ 'ਚ ਪਾ ਦਿੰਦਾ ਆ। ਜਦੋਂ ਉਸ ਬੱਚੇ ਨੇ ਉਹ ਗੋਲਕ ਮੇਰੇ ਹੱਥ 'ਚ ਦਿੱਤੀ ਨਾ, ਤਾਂ ਮੈਨੂੰ ਇਦਾਂ ਲੱਗਿਆ ਕਿ ਮੇਰੇ ਬੇਟੇ ਦੀ ਜ਼ਿੰਦਗੀ ਮੇਰੇ ਹੱਥ 'ਚ ਦੇਤੀ ਉਹਨੇ। ਆਇਆ ਇਹ 'ਚ ਲਿਖਿਆ ਉਹਨੇ ਸੇਵ ਇਸ਼ਮੀਤ। ਇੱਕ ਬੱਚੇ ਦਾ ਹੌਸਲਾ ਆ ਜਿਹੜਾ ਸੋਚਦਾ ਕਿ ਮੇਰਾ ਬੇਟਾ ਠੀਕ ਹੋ ਸਕਦਾ। ਇਹ ਜ਼ਿੰਦਗੀ ਦਿੱਤੀ ਉਹਨੇ ਮੇਰੇ ਹੱਥ 'ਚ। ਜਦੋਂ ਦਿੱਤਾ ਨਾ, ਮੈਨੂੰ ਸਾਹ ਆਇਆ।
ਬੱਚੇ ਦੇ ਦੇਖੋ, ਉਹਨਾਂ ਨੇ ਬੱਚੇ ਦੀ ਸੇਵ ਇਸ਼ਮੀਤ ਲਿਖ ਕੇ ਪੂਰਾ ਪ੍ਰੋਪਰ ਬਣਾ ਕੇ ਇੱਕ ਬੱਚੇ ਨੇ ਕੀਤਾ ਹੋਇਆ ਇਹ।
ਹਾਂਜੀ, ਸਹੀ ਗੱਲ ਹੈ।
ਤੁਸੀਂ ਅਗਰ ਬੱਚਾ ਇਹ ਚੀਜ਼ ਕਰ ਸਕਦਾ ਹੈ ਤੇ ਤੁਸੀਂ ਕਿਉਂ ਨਹੀਂ ਕਰ ਸਕਦੇ? ਮੈਨੂੰ ਆਪਣੀ ਕੌਮ ਤੇ ਪੂਰਾ ਵਿਸ਼ਵਾਸ ਹੈ, ਅਗਰ ਇਹ ਬਾਹਰ ਜਾ ਕੇ ਲੋਕਾਂ ਲਈ ਹੜ੍ਹਾਂ ਦੇ ਵਿੱਚ, ਸੁਨਾਮੀਆਂ ਦੇ ਵਿੱਚ ਤੇ ਭੁਚਾਲਾਂ ਦੇ ਵਿੱਚ ਖੜ੍ਹ ਸਕਦੀ ਹੈ ਤੇ ਪੰਜਾਬ ਮੇਰੇ ਲਈ ਨਹੀਂ ਖੜ੍ਹ ਸਕਦਾ ਕਿ? ਮੈਨੂੰ ਪੂਰਾ ਵਿਸ਼ਵਾਸ ਪੰਜਾਬੀਆਂ ਦੇ ਮੇਰਾ ਪੂਰਾ ਸਾਥ ਦੇਣਗੇ। ਮੈਂ ਇਹੋ ਚੀਜ਼ ਬੋਲਦਾ, ਚਲੋ 27 ਕਰੋੜ ਤੇ ਬਹੁਤ ਵੱਡੀ ਰਕਮ ਹੈ, ਅਗਰ 27 ਕਿ ਤੁਸੀਂ 27,000 ਕਰੋੜ ਵੀ ਇਕੱਠਾ ਕਰ ਸਕਦੇ ਜੋ, ਤੇ ਅਗਰ 5 ਲੱਖ ਬੰਦਾ 5-500 ਦਿੰਦਾ ਤੇ 25 ਕਰੋੜ ਹੋ ਜਾਂਦਾ ਹੈ।
28 ਕਰੋੜ ਇਕੱਠਾ ਕਰਾਂਗੇ ਬਾਊ ਜੀ, ਕਰਾਂਗੇ,
ਤੇ ਮੈਨੂੰ ਪੂਰਾ ਵਿਸ਼ਵਾਸ ਹੈ ਆ 2-3 ਹਫ਼ਤਿਆਂ ਦੇ ਵਿੱਚ 3 ਕਰੋੜ ਬੱਚੇ ਦੇ ਅਕਾਊਂਟ 'ਚ ਆਇਆ ਹੈ।
ਕਰਾਂਗੇ ਜੀ, ਕਰਾਂਗੇ।
ਤੇ ਇਸ ਟਾਈਮ ਤੇ ਤੁਸੀਂ ਲਾਓ ਸ਼੍ਰੀ ਫਤਿਹਗੜ੍ਹ ਸਾਹਿਬ 25 ਦਸੰਬਰ 2025 ਹੈ, ਇਹਦੇ ਵਿੱਚ ਲੱਖਾਂ ਕੀ ਕਰੋੜਾਂ ਸੰਗਤ ਘੁੰਮ ਰਹੀ ਹੈ। ਤੇ ਪੰਜਾਬ ਦੀ 3.5 ਕਰੋੜ ਆਬਾਦੀ ਹੈ ਤੇ ਹਰ ਸਟੇਟ ਤੋਂ ਸਿੱਖ ਆਇਆ ਹੋਇਆ, ਸਿੱਖ ਹੀ ਹਿੰਦੂ ਵੀ ਆਏ ਹੋਏ ਨੇ, ਮੁਸਲਿਮ ਵੀ ਆਇਆ ਤੇ ਕ੍ਰਿਸਚਨ ਸਭ ਆਏ ਹੋਏ ਨੇ। ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਫੋਰਨ ਤੋਂ ਵੀ ਆਏ ਨੇ।
ਬਹੁਤ ਮਦਦ ਮਿਲੀ ਜੀ, ਬਹੁਤ।
ਤੇ ਮੈਂ ਤੇ ਇੱਕ ਪੰਜਾਬ ਬੋਲਦਾ ਤੇ ਆਪਣੇ ਹਰ ਜਗ੍ਹਾ ਤੋਂ ਸਿੱਖ ਆਇਆ ਹੋਇਆ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜਿਨ੍ਹਾਂ ਨੇ ਦੇਖਿਆ ਮੈਨੂੰ ਇਗਨੋਰ ਨਹੀਂ ਕਰਨਗੇ। ਸੰਡੇ ਤੱਕ ਮੈਂ ਇੱਥੇ ਹੀ ਹਾਂ, ਕਿਉਂਕਿ ਛੁੱਟੀ ਮੈਨੂੰ ਸੰਡੇ ਤੱਕ ਹੀ ਮਿਲੀ ਹੈ। ਉਸ ਤੋਂ ਬਾਅਦ ਫਿਰ ਮੇਰੀ ਸਟਾਰਟਿੰਗ ਜਨਵਰੀ ਤੋਂ ਫਿਰ ਸਟਾਰਟ ਕਰਾਂਗੇ 5 ਨਟ। ਪਰ ਮੈਨੂੰ ਪੂਰਾ ਵਿਸ਼ਵਾਸ ਤੁਸੀਂ ਸੰਡੇ ਤੱਕ ਮੇਰੇ ਪੈਸੇ ਪੂਰੇ ਕਰ ਦੋਗੇ, ਮੈਨੂੰ ਕਿਤੇ ਜਾਣਾ ਨਹੀਂ ਪਏਗਾ ਹੁਣ।
ਪਹਿਲਾਂ ਹੀ, ਪਹਿਲਾਂ ਹੀ।
ਤੇ ਨਾਲੇ
ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਕਿਉਂਕਿ
ਜੀ ਭੈਣੇ, ਮੋਬਾਈਲ ਨੰਬਰ ਦੇਖੋ 98152 9815280368 ਔਰ ਇੱਕ ਹੋਰ ਹੈ 78766 20412। ਪਲੀਜ਼ ਇਹਨਾਂ ਦੋਨਾਂ ਦੇ ਉੱਤੇ ਤੁਸੀਂ ਕਾਲ ਕਰਕੇ ਕਨਫਰਮ ਕਰ ਸਕਦੇ ਜੋ ਤੇ ਪੈਸੇ ਨਹੀਂ ਪਾਉਣੇ ਇਹਦੇ ਉੱਤੇ।
ਪੈਸੇ ਨਹੀਂ ਪਾਣੇ ਕਿਸੇ ਨੇ, ਨੰਬਰ ਤੇ ਪੈਸੇ ਕੋਈ ਨਾ ਪਾਇਓ। ਆ ਸਕੈਨਰ ਦਿੱਤਾ ਹੈ, ਉੱਤੇ ਮੈਡੀਕਲ ਅਕਾਊਂਟ ਹੈ ਬੱਚੇ ਦਾ, ਉਹਦੇ ਤੇ ਪਾਇਓ।
ਸਕੈਨਰ।
ਤੇ ਇੱਕ ਛੋਟੀ ਜਿਹੀ ਗੱਲ ਹੈ, ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖਲੋਤੇ ਹਾਂ, ਇੱਥੇ ਟੋਡਰਮਲ ਜੀ ਨੂੰ ਸਾਰੇ ਜਾਣਦੇ ਆ। ਉਹਨਾਂ ਨੇ ਆਪਣੀ ਪੂਰੀ ਦੌਲਤ ਲਾ ਕੇ ਉਹਨਾਂ ਬੱਚਿਆਂ ਲਈ ਜ਼ਮੀਨ ਲਿੱਤੀ ਤਾਂ ਕਿ ਉਹ ਉਹਨਾਂ ਨੂੰ ਸ਼ਹਾਦਤ ਦੇ ਸਕਣ। ਤੇ ਜੇ ਅਗਰ ਉਹ ਪੂਰੀ ਆਪਣੀ ਦੌਲਤ ਖਰਚ ਕੇ ਉਹਨਾਂ ਬੱਚਿਆਂ ਲਈ ਦੇ ਸਕਦੇ ਆ, ਤੇ ਕਿਉਂ ਤੁਸੀਂ 27 ਰੁਪਏ, 100 ਰੁਪਏ, 200 ਰੁਪਏ ਨਹੀਂ ਦੇ ਸਕਦੇ ਇੱਕ ਬੱਚੇ ਲਈ? ਜਦੋਂ ਬੱਚਾ ਬਚੇਗਾ ਨਾ, ਤੇ ਮੈਂ ਪੂਰੇ ਹਿੰਦੁਸਤਾਨ ਨੂੰ ਦੱਸੂੰਗੀ ਕਿ ਅਸੀਂ ਕਰ ਵਿਖਾਇਆ, ਆਪਣੇ ਬੱਚੇ ਨੂੰ ਬਚਾ ਲਿਆ। ਸਕੂਨ ਬਹੁਤ ਆਏਗਾ ਉਹਨਾਂ ਲੋਕਾਂ ਨੂੰ ਜਿਹੜੇ ਕਹਿਣਗੇ ਮੈਂ ਤੇ 10 ਰੁਪਏ ਪਾਏ ਸੀ ਬਈ, ਮੈਂ ਉਸ ਬੱਚੇ ਨੂੰ ਬਚਾਇਆ ਆ।
ਆਪਾਂ ਜਿੰਨੇ ਰੋਡ ਤੇ ਜਾਵਾਂਗੇ ਲਿਖਿਆ ਹੋਏਗਾ ਗੁਰੂ ਦਾ ਲੰਗਰ। ਇੱਕ ਜ਼ਿੰਦਗੀ ਦਾ ਲੰਗਰ ਇਹ ਵੀ ਹੈ। ਇੱਥੇ ਮੈਂ ਤੁਹਾਨੂੰ ਕੁਛ ਦੇ ਨਹੀਂ ਸਕਦੀ, ਪਰ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਮੰਗ ਰਹੀ ਹਾਂ।
ਦੁਆਵਾਂ ਦੇ ਸਕਦੇ ਹੋ, ਜੇ ਤੁਹਾਡਾ ਬੱਚਾ ਬਚੂਗਾ ਦੁਆਵਾਂ ਦੇਵੋਗੇ। ਅਸੀਂ ਸ਼ਹੀਦਾਂ ਦੀ ਧਰਤੀ ਤੇ ਖੜੇ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਆਪਣੇ 4 ਪੁੱਤ ਵਾਰ ਦਿੱਤੇ, ਅਸੀਂ ਉਸ ਧਰਤੀ ਤੇ ਖੜੇ ਹਾਂ ਤੇ ਇਹ ਲੋਕ ਤੁਹਾਨੂੰ ਤੁਹਾਡਾ ਪੁੱਤ ਦੇ ਸਕਦੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਬਾਈ ਨੇ ਗੱਲ ਕੀਤੀ ਵੀ 27,000 ਕਰੋੜ ਵੀ ਇਕੱਠਾ ਹੋ ਸਕਦਾ, ਇਹ ਬਹੁਤ ਛੋਟੀ ਅਮਾਉਂਟ ਆ।
ਸਾਰੇ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਆ ਤੇ ਕੁਝ ਆਪਣੇ ਮਾਪਿਓ ਨੂੰ ਲੈ ਕੇ ਆਏ ਆ। ਮੈਂ ਆਪਣੇ ਬੱਚੇ ਲਈ ਆਈ ਆ, ਉਹਦੀ ਜ਼ਿੰਦਗੀ ਲਈ ਆਈ ਆ। ਬਹੁਤ ਮੈਂ ਹਾਰ ਚੁੱਕੀ ਆ ਇਸ ਟਾਈਮ ਤੇ, ਸਾਲ ਹੋ ਗਿਆ ਆ ਲੋਕਾਂ ਨੂੰ ਵਿਸ਼ਵਾਸ ਦਵਾਉਂਦੇ ਦਵਾਉਂਦੇ। ਪੱਲਾ ਅੜਦੀ ਆ, ਸਾਰਿਆਂ ਦੇ ਸਾਹਮਣੇ ਪੱਲਾ ਅੜਦੀ ਆ ਆਪਣਾ ਕਿ ਮੇਰੇ ਬੱਚੇ ਦੀ ਜ਼ਿੰਦਗੀ ਦੇ ਦਿਓ। ਇੱਕ ਪੈਸੇ ਕਰਕੇ ਮੈਨੂੰ ਆਪਣਾ ਬੱਚਾ ਨਹੀਂ ਗਵਾਉਣਾ। ਜੇ ਭਾਵੇਂ ਤੁਸੀਂ ਕੁਝ ਵੀ ਸਮਝੋ, ਪਰ ਇੱਕ ਵਾਰੀ ਮੇਰੇ ਬੱਚੇ ਦੀ ਜ਼ਿੰਦਗੀ ਬਚਾਉਣ 'ਚ ਮੇਰਾ ਹੱਥ ਸਾਥ ਦੇ ਦਿਓ, ਬਸ ਹੋਰ ਕੁਝ ਨਹੀਂ ਚਾਹੀਦਾ ਹੈ।
ਬਈ ਤੁਸੀਂ ਆਰਮੀ ਚੋਂ ਛੁੱਟੀ ਲਈ ਜਾਂ ਛੱਡੀ ਹੈ ਜੌਬ ਕੀ?
ਨਹੀਂ ਭੈਣੇ, ਮੈਂ ਔਨ ਡਿਊਟੀ ਆ। ਉਹ ਇਹ ਆਇਡੈਂਟੀ ਕਾਰਡ ਵੀ ਮੇਰੇ ਗਲੇ ਦੇ ਵਿੱਚ ਹੈ। ਚਲੋ ਇਹਦੇ ਆਰਮੀ ਵਾਲਾ ਜੋ ਦੂਜਾ ਆਇਡੈਂਟੀ ਕਾਰਡ ਵੀ ਮੇਰੇ ਕੋਲ ਹੈ, ਪੂਰਾ ਮੈਂ ਨਹੀਂ ਦਿਖਾ ਸਕਦਾ ਤੇ ਕੋਈ ਫਰਾਡ ਮੈਂ ਹਾਂਜੀ। ਇਹ ਸਰ ਅਗਰ ਮੈਂ ਆਫ ਡਿਊਟੀ ਹੁੰਦਾ ਤੇ ਮੈਨੂੰ ਫੌਜ ਵੀ ਨਹੀਂ ਇਹ ਚੀਜ਼ ਕਰਨ ਦਿੰਦੀ ਤੇ ਪੁਲਿਸ ਵੀ ਨਹੀਂ। ਅਗਰ ਮੈਂ ਫਰਾਡ ਹੁੰਦਾ ਤੇ ਹੁਣ ਤੱਕ ਮੈਂ ਜੇਲ੍ਹ 'ਚ ਹੁੰਦਾ। ਮੇਰੇ ਅਫਸਰ ਮੇਰਾ ਪੂਰਾ ਸਾਥ ਦੇ ਰਹੇ। ਡਿਊਟੀ ਮੇਰੀ ਦਿੱਲੀ ਦੇ ਵਿੱਚ ਇਸ ਟਾਈਮ, ਤੁਹਾਨੂੰ ਪਤਾ ਯੂਨਿਟ ਵਗੈਰਾ ਮੈਂ ਨਹੀਂ ਆਰਮੀ ਦੱਸ ਸਕਦਾ। ਤੇ ਪਲੀਜ਼ ਵੀਰੇ, ਅਗਰ ਭੈਣ ਭਰਾ ਜਿੰਨੇ ਮੇਰੇ ਸੋਨੂ ਸੂਦ ਸਰ ਨੇ ਵੀਡੀਓ ਬਣਾਈਆਂ, ਵੱਡੇ ਵੱਡੇ ਹਸਤੀਆਂ ਨੇ ਬਣਾਈਆਂ, ਬਾਬਾ ਰਣਜੀਤ ਸਿੰਘ ਢੱਡਰੇ ਵਾਲੇ ਨੇ ਬਣਾਈਆਂ, ਪਹਿਲਾਂ ਉਹਨਾਂ ਨੇ ਕਨਫਰਮੇਸ਼ਨ ਕੀਤੀ ਹੈ ਕਿ ਹਾਂ ਮੈਨੂੰ ਫੌਜ ਦੇ ਵਿੱਚ ਫ੍ਰੀ ਹੈਗਾ ਕਿ ਨਹੀਂ, ਫਿਰ ਹੀ ਵੀਡੀਓ ਬਣਾਈ। ਕੋਈ ਵੀ ਝੂਠਾ ਕੋਈ ਵੀ ਬੱਚੇ ਦਾ ਬੰਦੇ ਦਾ ਪ੍ਰਮੋਸ਼ਨ ਨਹੀਂ ਕਰਦਾ, ਇਹ ਵੀਡੀਓ ਨਹੀਂ ਪਾਉਂਦਾ। ਸੋ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨਾ ਵੀ ਹੋ ਸਕਦਾ ਤੁਸੀਂ ਥੋੜ੍ਹਾ ਥੋੜ੍ਹਾ ਜੋ ਵੀ ਦਾਨ ਕਰਨਾ ਤਾਂ ਜੋ ਮੇਰੇ ਬੱਚੇ ਦੀ ਦਾਨ ਬਚ ਜਾਨ ਬਚ। ਸਕੈਨਰ ਦਿੱਤਾ ਜਾਏਗਾ, ਭੈਣ ਨੂੰ ਸਕੈਨਰ ਵੀਡੀਓ ਤੇ ਲਾ ਦੇਣਗੇ। ਪਲੀਜ਼ ਵੱਧ ਤੋਂ ਵੱਧ ਕਰਿਓ ਜਿੰਨਾ ਹੋ ਸਕਦਾ।
ਨਾਲੇ ਕੱਲ ਦੀ ਗੱਲ ਆ, ਕੱਲ ਜਦੋਂ ਆਪਾਂ ਇੱਥੇ ਖਲੋਤੇ ਸੀ, ਇੱਕ ਟਰਾਂਸਜੈਂਡਰ ਕਮਿਊਨਿਟੀ ਹੈ, ਉਹਨਾਂ ਦੇ ਇੱਕ ਆਪਣੇ ਜਲੰਧਰ ਤੋਂ ਨੇ, ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਪ੍ਰੀਤ ਬਾਜਵਾ ਨਾਮ ਹੈ। ਕੱਲ ਉਹਨਾਂ ਨੇ ਸਾਨੂੰ ਇੰਨਾ ਆਸ਼ੀਰਵਾਦ ਵੀ ਦਿੱਤਾ ਤੇ ਨਾਲੇ ਆਸ਼ਵਾਸਨ ਦਿੱਤਾ ਕਿ ਸਾਡੀ ਸਾਰੀ ਟਰਾਂਸਜੈਂਡਰ ਕਮਿਊਨਿਟੀ ਤੁਹਾਡੇ ਨਾਲ ਖਲੋਤੀ ਹੈ। ਮੈਂ ਤੇ ਸਿਰਫ ਇਹ ਸੋਚ ਕੇ ਆਈ ਸੀ ਕਿ ਚਲੋ ਆਪਣੇ ਭੈਣ ਭਰਾ ਤੋਂ ਮੰਗਦੀ ਆ, ਪਰ ਲਵ ਬਾਜਵਾ ਨਾਮ ਹੈ ਉਹਨਾਂ ਦਾ, ਤੇ ਉਹਨਾਂ ਨੇ ਇੰਨਾ ਆਸ਼ਵਾਸਨ ਦਿੱਤਾ ਤੇ ਮੈਂ ਕਹਿੰਦੀ ਆ ਉਹ ਵੀ ਮੇਰੇ ਲਈ ਰੱਬ ਹੈ ਇਸ ਟਾਈਮ ਤੇ।
ਲਵ ਬਾਜਵਾ, ਲਵ ਬਾਜਵਾ ਕਰਕੇ ਲਵ ਬਾਜਵਾ ਨਾਮ ਸੀ ਉਹਨਾਂ ਦਾ।
ਉਹ ਆਂਦੇ ਅਸੀਂ ਚਾਹੁੰਦੇ ਹਾਂ ਕਿ ਲੋਕੀ ਆਪਣੇ ਬੱਚਿਆਂ ਬਾਰੇ ਸੋਚਣ, ਜਦੋਂ ਆਪਣੇ ਬੱਚਿਆਂ ਨੂੰ ਵੇਖਣ ਨਾ ਤੇ ਉਹਨਾਂ ਨੂੰ ਯਾਦ ਆਏ ਕਿ ਮੇਰਾ ਵੀ ਬੱਚਾ ਹੈ। ਕਿੰਨਾ ਔਖਾ ਹੁੰਦਾ ਹੈ। ਮੈਂ ਨਹੀਂ ਆਂਦੀ ਅਸੀਂ ਹੈਗੇ ਆ ਨਾਨਕ ਦੁਖੀਆ ਸਭ ਸੰਸਾਰ, ਪਰ ਜੇ ਅਗਰ ਮੈਂ ਇਹੀ ਸੋਚ ਕੇ ਬਹਿ ਜਾਊਂ ਕਿ ਠੀਕ ਹੈ ਰੱਬ ਆਸਰੇ ਛੱਡ ਦਿੰਦੀ ਆ ਬੱਚੇ ਨੂੰ, ਤੇ ਰੱਬ ਵੀ ਕਹੇਗਾ ਜਦੋਂ ਇਹ ਮਿਹਨਤ ਹੀ ਨਹੀਂ ਕਰ ਰਹੇ ਤੇ ਮੈਂ ਕੀ ਕਰਾਂ ਇਹ 'ਚ।
ਤੇ ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਹਿੰਮਤ ਨਹੀਂ ਹਾਰ ਰਹੇ 27 ਕਰੋੜ ਲਈ। ਕੀ ਪਤਾ ਰੱਬ ਦੀ ਮਿਹਰ ਹੋਵੇ, ਮੇਰੇ ਬੱਚੇ ਨੂੰ ਨਾ ਹੀ ਲੱਗੇ ਉਹ 27 ਕਰੋੜ, ਮੇਰਾ ਬੱਚਾ ਇਦਾਂ ਹੀ ਹੱਸਦਾ ਖੇਡਦਾ ਰਵੇ। ਪਰ ਕਿਸੇ ਲਈ ਤੇ 27 ਕਰੋੜ ਲੱਗੇਗਾ, ਉਹ ਪੈਸਾ ਕਿਸੇ ਦੀ ਤੇ ਜ਼ਿੰਦਗੀ ਬਚਾਏਗਾ ਹੀ ਨਾ।
ਕਿਉਂਕਿ ਇਹ ਜਿਹੜਾ ਅਕਾਊਂਟ ਬੱਚੇ ਦਾ ਮੈਡੀਕਲ ਅਕਾਊਂਟ ਹੈ, ਇਹਦੇ ਵਿੱਚ ਪੈਸਾ ਅਸੀਂ ਕਢਾ ਨਹੀਂ ਸਕਦੇ, ਕੁਝ ਨਹੀਂ ਕਰ ਸਕਦੇ। ਇਹ ਸਿੱਧਾ ਹੀ ਉਸ ਜਗ੍ਹਾ ਤੇ ਟਰਾਂਸਫਰ ਹਸਪੀਟਲ, ਇਹ ਫੰਡ ਸਿਰਫ ਬਣਿਆ ਹਸਪੀਟਲਸ ਦੇ ਲਈ ਆ। ਇਹ ਅਕਾਊਂਟ ਜਿਹੜਾ ਬਣਿਆ, ਇਹ ਸਿੱਧਾ ਟਰਾਂਸਫਰ ਹੁੰਦਾ ਹੈ ਪੈਸਾ ਉੱਥੇ, ਚਾਹੇ ਫੋਰਨ ਕੰਟਰੀਜ਼ ਹੋਵੇ ਜਾਂ ਕਿਤੇ ਵੀ ਹਸਪੀਟਲ 'ਚ, ਸਿੱਧਾ ਇਹਦੀ ਪਾਲਿਸੀ ਹੈ। ਬਿਨਾਂ ਪਾਲਿਸੀ ਤੋਂ ਇਹਨੂੰ ਰੂਲ ਬਣੇ ਹੋਏ ਨੇ, ਗਵਰਨਮੈਂਟ ਨੇ ਬਣਾਏ ਕਿ ਇਹ ਪੈਸਾ ਕਢਾ ਨਹੀਂ ਸਕਦੇ ਕਿਸੇ ਨੂੰ। ਇਹ ਅਗਰ ਰੱਬ ਨਾ ਕਰੇ ਮੇਰੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਇਹ ਕਿਸੇ ਹੋਰ ਬੱਚੇ ਦੇ ਕੰਮ ਆ ਸਕਦਾ ਹੈ। ਤੇ ਪਲੀਜ਼ ਪਰ ਤੁਸੀਂ ਇਸ ਜਗ੍ਹਾ ਤੱਕ ਮੈਨੂੰ ਨਾ ਲੈ ਕੇ ਆਓ, ਜਲਦੀ ਜਲਦੀ ਪੈਸਾ ਮੇਰਾ ਬੱਚੇ ਦਾ ਪੂਰਾ ਕਰਵਾਓ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਜਾਏ।
ਸਮਾਂ ਕਿੰਨਾ ਹੈ ਬੱਚੇ ਕੋਲ ਇੰਜੈਕਸ਼ਨ ਕਦੋਂ?
ਬੱਚੇ ਕੋਲ ਪੈਣੇ ਜਦੋਂ ਤੱਕ ਬੱਚਾ ਚੱਲਦਾ ਫਿਰਦਾ। ਉਹਨਾਂ ਨੇ ਬੋਲਿਆ ਹੈ ਕਿ ਜਿੱਦਾਂ ਜਿੱਦਾਂ ਬੱਚੇ ਦੀ ਉਮਰ ਵੱਧ ਰਹੀ ਹੈ, ਜੇ ਟਾਈਮ ਲੰਘ ਰਿਹਾ, ਬੱਚੇ ਡਿਸੇਬਿਲਟੀ ਵੱਧਦੀ ਜਾ ਰਹੀ ਹੈ, ਕਿਉਂਕਿ ਇਹ ਬਿਮਾਰੀ ਬੱਚੇ ਨੂੰ ਹੌਲੀ ਹੌਲੀ ਸੁਕਾਉਂਦੀ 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 ਵੱਧ ਤੋਂ ਵੱਧ ਬੱਚਾ ਖਤਮ ਹੁੰਦਾ ਜਾਂਦਾ ਹੌਲੀ ਹੌਲੀ। ਪਰ ਜਿੰਨੀ ਜਲਦੀ ਮਿਲੇ ਉਨੀ ਜਲਦੀ। ਪਰ ਬੱਚਾ, ਉਹਨਾਂ ਨੇ ਬੋਲਿਆ ਜਦੋਂ ਬੱਚਾ ਚੱਲਦਾ ਫਿਰਦਾ ਹੈ, ਉਹਦੀ ਕੰਡੀਸ਼ਨ ਦੇਖ ਕੇ ਸਾਲ ਕੱਢ ਜੇ, 2 ਸਾਲ ਕੱਢ ਜੇ, ਕਿਉਂਕਿ ਰੱਬ ਨੇ ਹਾਲੀ ਵੀ ਉਹਨੂੰ ਚੱਲਦਾ ਫਿਰਦਾ ਰੱਖਿਆ, ਭੱਜਦਾ ਨੱਠਦਾ ਹੈ। ਡਾਕਟਰਾਂ ਦੀ ਕੰਡੀਸ਼ਨ ਦੇ ਨਾਲ ਉਹਦੇ ਹਿਸਾਬ ਨਾਲ ਇੱਦਾਂ ਲੱਗਦਾ ਕਿ ਸਾਲ ਡੇਢ ਸਾਲ ਕੱਢੇਗਾ, ਪਰ ਬਾਬੇ ਦੀ ਮਿਹਰ ਭਾਵੇਂ ਵੱਧ ਵੀ ਕੱਢ ਜੇ ਤੁਹਾਡੀਆਂ ਦੁਆਵਾਂ ਦੇ ਨਾਲ। ਸੋ ਪਲੀਜ਼ ਇਹ ਨਾ ਸੋਚੋ ਕਿ ਸਾਲ ਡੇਢ ਸਾਲ ਆ, ਮੈਨੂੰ ਤਾਂ ਇਹ ਹੈ ਕਿ ਮੇਰੇ ਬੱਚੇ ਨੂੰ ਇੰਜੈਕਸ਼ਨ ਕੱਲ੍ਹ ਹੀ ਲੱਗ ਜੇ, ਕਿਉਂਕਿ ਬਿਮਾਰੀ ਉੱਥੇ ਰੁਕ ਜੇਗੀ।
ਜਦੋਂ ਪੈਸਾ ਇਕੱਠਾ ਹੋ ਗਿਆ 27 ਕਰੋੜ, ਉਦੋਂ ਹੀ ਇੰਜੈਕਸ਼ਨ
ਹਾਂਜੀ, ਉਦੋਂ ਲੱਗਣਾ।
ਲੱਗ ਜਾਏਗਾ, ਉਦੋਂ ਹੀ ਆਪਾਂ ਆਪਣੇ ਬੱਚੇ ਲਈ ਚੱਲ ਜਾਵਾਂਗੇ।
ਸਰਕਾਰ ਕਰਨੀ ਕੋਈ ਮਦਦ?
ਸਰਕਾਰ ਭਾਜੀ, ਇਸ ਟਾਈਮ ਤੇ 1.5 ਲੱਖ ਬੱਚਾ ਰਜਿਸਟਰਡ ਹੈ ਏਮਸ 'ਚ ਜਿਹਨੂੰ ਇਹ ਬਿਮਾਰੀ ਹੈ, ਤੇ ਉਹ ਅਣਦੇਖਾ ਬੱਚਾ ਤੇ ਲੱਖਾਂ ਤੋਂ ਬਰਾਬਰ ਨੇ, ਤੇ 33,000 ਆਰਮੀ ਦੇ ਵਿੱਚ ਹੈ। ਇੱਕ ਬੱਚੇ ਨੂੰ ਅਗਰ 27 ਕਰੋੜ ਰੁਪਏ ਦਿੰਦੀ ਹੈ ਫੌਜ ਜਾਂ ਸਰਕਾਰ, ਤੇ ਖਰਬਾਂ ਦਾ ਪੈਸਾ ਬਾਹਰ ਫਲੋ ਹੋ ਕੇ ਚੱਲ ਜਾਏਗਾ। ਤੇ ਸਰਕਾਰ ਨੂੰ ਕੱਲਾ ਮੈਂ ਜ਼ਿੰਮੇਵਾਰ ਕਿਉਂ ਕਵਾਂ? ਜੇ ਅਸੀਂ ਨਹੀਂ 27 ਰੁਪਏ ਕੱਢ ਸਕਦੇ ਤੇ ਸਰਕਾਰ ਨੂੰ ਕਿਉਂ ਕਵਾਂ? ਸਰਕਾਰ ਕੋਲ ਮੇਰੀ ਗੱਲ ਗਈ ਹੈ। ਆਪਣੇ ਭਾਗੋ ਮਾਜਰਾ ਦੇ ਗੁਰਮੀਤ ਸਿੰਘ ਖਹਿਰਾ ਨੇ, ਗੁਰਮਿੰਦਰ ਸਿੰਘ ਖਹਿਰਾ ਤੇ ਕਰਨ ਖਹਿਰਾ ਉਹਨਾਂ ਦੇ ਬੇਟੇ ਨੇ, ਉਹਨਾਂ ਨੇ ਸਾਡੀ ਗੱਲ ਕੈਬਨਿਟ ਮਿਨਿਸਟਰ ਜਿਹੜੇ ਹੈਗੇ ਆਪਣੇ ਜੀਤਾਰਾਮ ਮਾਂਝੀ, ਉਹਨਾਂ ਤੱਕ ਫਾਈਲ ਪਹੁੰਚਾਈ ਹੈ ਤੇ ਸਾਨੂੰ ਡੀਓ ਵੀ ਮਿਲਿਆ ਜਿਹ 'ਚ ਸਿੱਧਾ ਮੋਦੀ ਸਰ ਨੂੰ ਆਪਣਾ ਲੈਟਰ ਗਿਆ ਹੈ।
ਗੁਰਮਿੰਦਰ ਸਿੰਘ ਕਹਿ
ਕਿਆ ਤੁਸੀਂ ਅਰਦਾਸ ਕਰੋ ਕਿ ਸ਼ਾਇਦ ਸਰਕਾਰ ਹੀ ਸਾਡੀ ਗੱਲ ਸੁਣ ਲੇ ਤੇ ਮੇਰੇ ਬੱਚੇ ਦਾ ਟ੍ਰੀਟਮੈਂਟ, ਮੈਨੂੰ ਇਹ ਸਭ ਕਰਨ ਦੀ ਲੋੜ ਨਾ ਪਵੇ ਤੇ ਇਹੀ ਪੈਸਾ ਕਿਸੇ ਹੋਰ ਬੱਚੇ ਦੇ ਕੰਮ ਆ ਜੇ। ਪਰ ਜਦ ਤੱਕ ਨਹੀਂ ਆਸ ਮਿਲਦੀ, ਮੈਂ ਤੇ ਖਲੋਵਾਂਗੀ ਆਪਣੇ ਬੱਚੇ ਲਈ ਤੇ ਸਾਰਿਆਂ ਕੋਲੋਂ ਮੰਗਾਂਗੀ।
ਸਰ ਸਰਕਾਰ, ਚਲੋ ਸਰਕਾਰ ਵੀ ਵੀਰੇ, ਹਾਂਜੀ ਵੀਰੇ, ਕੋਈ ਵੀ ਚੀਜ਼ ਹੈ ਨਾ, ਗੌਰਮੈਂਟ ਹਰ ਚੀਜ਼ ਲਈ ਬੱਝੀ ਹੁੰਦੀ ਹੈ। 27 ਕਰੋੜ ਰੁਪਇਆ ਕੋਈ ਵੀ ਇੱਕ ਮਹਿਕਮਾ ਕਿਸੇ ਨੂੰ ਨਹੀਂ ਦਿੰਦਾ, ਹਨਾ? ਤੁਸੀਂ ਅਗਰ ਕੱਲ੍ਹ ਨੂੰ ਕਹੋਗੇ ਸਾਨੂੰ ਆਰਮੀ ਦੇ ਵਿੱਚ ਕੀ ਹੁੰਦਾ ਵਾ, ਹਮੇਸ਼ਾ ਕੋਈ ਵੀ ਚੀਜ਼ ਹੁੰਦੀ ਆ, ਇੱਕ ਫੌਜੀ ਅਗਰ ਮਰਦਾ ਵੀ ਹੈ ਨਾ, ਸ਼ਹੀਦ ਵੀ ਹੁੰਦਾ, ਉਹਨੂੰ ਕਰੋੜ ਵੀ ਨਹੀਂ ਮਿਲਦਾ। ਮੈਂ ਪੂਰੀ ਹੁਣ ਤੋਂ ਲੈ ਕੇ ਆਪਣੇ ਮਰਨ ਤੱਕ, 100 ਸਾਲ ਦੀ ਜ਼ਿੰਦਗੀ ਤੱਕ ਵੀ ਟੋਟਲ ਕਰੂੰਗਾ ਨਾ ਪੈਨਸ਼ਨ ਦਾ, ਤਾਂ ਵੀ 27 ਕਰੋੜ ਨਹੀਂ ਬਣਦਾ। ਤੇ ਕੋਈ ਵੀ ਚੀਜ਼ ਦੀ ਲਿਮਿਟ ਹੁੰਦੀ ਹੈ। ਅਗਰ 5 ਲੱਖ ਆਯੁਸ਼ਮਾਨ ਦਾ ਕਾਰਡ ਬਣਿਆ, ਉੱਤੇ ਆਪਾਂ ਕਵਾਂਗੇ ਕਿ 50 ਕਰੋੜ ਦਾ ਟ੍ਰੀਟਮੈਂਟ ਹੋ ਜੇ, ਉਹ ਨਹੀਂ ਹੁੰਦਾ, ਹਨਾ? ਅਗਰ ਇਹ ਬਸ ਇੱਕ ਮੈਂ ਜੋ ਕਦਮ ਮੈਂ ਚੁੱਕਿਆ ਵਾ, ਅਗਰ ਮੈਂ ਫਰਾਡ ਹੁੰਦਾ ਹੁਣ ਤੱਕ ਮੈਂ ਜੇਲ੍ਹ 'ਚ ਹੁੰਦਾ। ਫੌਜ ਵੀ ਮੈਨੂੰ ਨਾ ਛੱਡਦੀ, ਪੁਲਿਸ ਵੀ ਨਾ ਛੱਡਦੀ ਮੈਨੂੰ, ਸਾਲ ਹੋ ਗਿਆ ਏ। ਤੇ ਸਰਕਾਰਾਂ, ਚਲੋ ਸਰਕਾਰਾਂ ਕਰਦੀਆਂ ਨੇ, ਤੇ ਕੀ ਪਤਾ ਉਹਨਾਂ ਤੱਕ ਵੀ ਮੇਰੀ ਗੱਲ ਪਹੁੰਚੇ ਤੇ ਕਰ ਦੇਣ। ਵੈਸੇ ਤਾਂ ਚਿੱਠੀਆਂ ਗਈਆਂ ਹੋਈਆਂ ਨੇ ਤੇ ਮੈਨੂੰ ਪੂਰੀ ਆਸ ਆ ਹੋਏਗਾ ਅੱਗੇ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਪੰਜਾਬ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ, ਬਾਹਰ ਬੈਠੇ ਪੰਜਾਬੀਆਂ ਨੂੰ, NRI ਵੀਰਾਂ ਨੂੰ, ਜਿਹਦੇ ਤੋਂ ਜਿੰਨੀ ਵੀ ਮਦਦ ਹੋ ਸਕਦੀ ਹੈ ਇਸ ਬੱਚੇ ਨੂੰ ਬਚਾਉਣ ਲਈ ਕਰੇ। ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸ ਦਿੱਤਾ, ਬਾਈ ਨੇ ਇਮਾਨਦਾਰੀ ਨਾਲ ਇਹ ਵੀ ਦੱਸਿਆ, ਕਹਿੰਦੇ 5, 5.5 ਕਰੋੜ ਰੁਪਇਆ ਇਕੱਠਾ ਹੋ ਵੀ ਗਿਆ, ਤਾਂ 27 22 ਕਰੋੜ ਰੁਪਇਆ ਹੋਰ ਉਹਦੇ ਇਲਾਜ ਲਈ ਚਾਹੀਦਾ ਏ। ਆਪਾਂ ਕਹਿ ਸਕਦੇ ਹਾਂ ਕਿ ਜੇ ਉਹ ਟੀਕਾ ਜਦੋਂ ਇਹ ਪੈਸਾ ਪੂਰਾ ਕਰ ਦੇਣਗੇ ਉਦੋਂ ਹੀ ਲੱਗ ਜੂਗਾ ਤੇ ਬੱਚਾ ਠੀਕ ਹੋ ਜੂਗਾ। ਇੱਕ ਮਾਂ ਅੱਜ ਸਾਹਿਬਜ਼ਾਦਿਆਂ ਦੀ ਧਰਤੀ ਤੇ ਆਪਣੇ ਪੁੱਤ ਦੀ ਜ਼ਿੰਦਗੀ ਮੰਗ ਰਹੀ ਹੈ। ਸੰਗਤ ਰੱਬ ਦਾ ਰੂਪ ਹੁੰਦੀ ਹੈ ਤੇ ਸੰਗਤ ਦਾ ਹੁੰਗਾਰਾ ਵੀ ਬਹੁਤ ਇੱਥੇ ਭਰਵਾਂ ਮਿਲ ਰਿਹਾ ਇਹਨਾਂ ਨੂੰ। ਬਹੁਤ ਸੰਗਤ ਹੈ ਜਿਹੜੀ ਉਹ ਮਦਦ ਕਰ ਰਹੀ ਹੈ ਬੱਚੇ ਦੀ ਫੋਟੋ ਦੇਖ ਕੇ। ਬਾਈ ਹੁਣੀ, ਬਾਈ ਆ ਮੈਨੂੰ ਲੋਕੇਸ਼ਨ ਦੱਸ ਦਿਓ ਵੀ ਤੁਸੀਂ ਕਿੱਥੇ ਜੇ ਖੜੇ ਹੋ।
ਮੈਨੂੰ ਨਹੀਂ ਪਤਾ
ਇਹ ਲੋਕੇਸ਼ਨ ਹੈਗੀ ਫਤਿਹਗੜ੍ਹ ਸਾਹਿਬ, ਨਿਹੰਗ ਸਿੰਘਾਂ ਦਾ ਗੁਰਦੁਆਰਾ ਆ ਤੇ ਪਿੱਛੇ ਇੱਧਰ ਲੰਗਰ ਹੋਇਆ ਲੱਗਾ ਹੋਇਆ ਵਾ। ਤੇ ਸਾਰੇ ਪੰਜਾਬੀਆਂ ਨੂੰ ਇੱਕੋ ਬੇਨਤੀ ਕਰਨਾ ਚਾਹਾਂਗਾ ਆਪਾਂ, ਮੈਂ ਇਹ ਨਹੀਂ ਕਹਿੰਦਾ 100 ਕਰੋ, 500 ਕਰੋ, ਜਿੰਨੇ ਹੀ ਤੁਹਾਡੀ ਸ਼ਰਧਾ ਉਹਨਾਂ ਜ਼ਰੂਰ ਕਰੋ ਤਾਂ ਜੋ ਆਪਾਂ ਇਹਨਾਂ ਦੇ ਬੇਟੇ ਨੂੰ ਆਪਾਂ ਸੇਵ ਕਰ ਸਕੀਏ।
ਇਹ ਇੱਕ NGO ਹੈ ਅਨੋਨਿਮਸ ਹੋਪ ਤੇ ਇੱਕ ਹੋਰ NGO ਹੈ ਯੰਗ ਏਡ।
ਯੰਗ ਏਡ।
ਇਹ ਜਦੋਂ ਦੇ 3 ਮਹੀਨੇ ਹੋ ਗਏ, ਇਹਨਾਂ ਨੇ ਸਾਡਾ ਸਾਥ ਨਹੀਂ ਛੱਡਿਆ ਤੇ ਇਹਨਾਂ ਨੇ ਸਾਨੂੰ ਉਹ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਤੁਹਾਡੇ ਨਾਲ ਉਦੋਂ ਤੱਕ ਖਲੋਤੇ ਜਦੋਂ ਤੱਕ ਤੁਹਾਡੇ ਬੱਚੇ ਦਾ 27 ਕਰੋੜ ਨਹੀਂ ਪੂਰਾ ਹੁੰਦਾ। ਤੇ ਜੇ ਅਗਰ ਇਹ ਇੱਕ ਇਦਾਂ ਦੀ ਸੰਸਥਾ ਹੋ ਕੇ ਸਾਡੇ ਨਾਲ ਜੁੜ ਸਕਦੀ ਹੈ ਤੇ ਮੈਨੂੰ ਲੱਗਦਾ ਹੋਰ ਵੀ ਬੇਅੰਤ ਲੋਕੀ ਹੈ।
ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਕੀ ਪਤਾ ਉਹਨਾਂ ਤੱਕ ਗੱਲ ਨਾ ਪਹੁੰਚੀ ਹੋਵੇ ਹਾਲੀ ਮੈਨੂੰ।
ਭਰੋਸਾ ਦਿਵਾਉਂਦੇ ਆ ਕਿ ਜਿੰਨਾ ਚਿਰ ਤੁਹਾਡਾ ਇਹ ਪੈਸਾ ਇਕੱਠਾ ਨਹੀਂ ਹੁੰਦਾ, ਅਸੀਂ ਵੀ ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦੇ ਰਵਾਂਗੇ। ਹੋਰ ਵੀ ਮੀਡੀਆ ਵੇਖ ਕੇ ਆਊਗਾ ਜੀ, ਤੇ ਹਰੇਕ ਮੀਡੀਆ ਦੇ ਨਾਲ ਤੁਸੀਂ ਗੱਲਬਾਤ ਕਰਿਓ, ਮੀਡੀਆ ਤੇ ਗੱਲ ਰੱਖਿਓ, ਕਿਉਂਕਿ ਜਿਹੜੇ ਲੋਕ ਇੱਥੇ ਨਹੀਂ ਪਹੁੰਚ ਸਕੇ ਜਾਂ ਬਾਹਰ ਬੈਠੇ ਵਿਦੇਸ਼ਾਂ 'ਚ ਵੀਰ ਬੈਠੇ ਆ, ਉਹਨਾਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਹੀ ਤੁਹਾਡੀ ਗੱਲ ਸੁਣਨੀ ਹੈ। ਬਹੁਤ ਬਹੁਤ ਸ਼ੁਕਰੀਆ ਜੀ।